ਇੱਕ ਬੱਚਾ ਅਕਲ ਦੇ ਪੱਖੋਂ ਬਹੁਤ ਕਮਜ਼ੋਰ ਸੀ। ਮਾਂ-ਬਾਪ ਉਹਨੂੰ ਬਹੁਤ ਕੁਝ ਐਜੂਕੇਟ ਕਰਨਾ ਚਾਹੁੰਦੇ ਸੀ, ਪਰ ਉਹਨੂੰ ਸਮਝ ਨਹੀਂ ਲੱਗਦੀ ਸੀ। ਥੋੜਾ ਜਿਹਾ ਬ੍ਰੇਨ ਵਾਈਜ਼ ਪਿੱਛੇ ਸੀ ਆਪਣੇ, ਜਿਹਨੂੰ ਆਪਾਂ ਕਈ ਦਫਾ ਸਲੋ ਬੱਚੇ ਕਹਿ ਦਿੰਦੇ ਆ, ਉਹ ਇਦਾਂ ਦਾ ਸੀਗਾ। ਘਰਦਿਆਂ ਨੇ ਹਾਸੇ ਮਜ਼ਾਕ ਦੇ ਵਿੱਚ ਉਹਦਾ ਨਾਂ ਨਲਾਇਕ ਰੱਖਿਆ ਸੀ ਤੇ ਸਾਰੇ ਪਿੰਡ ਦੇ ਵੀ ਉਹਨੂੰ ਨਲਾਇਕ ਨਲਾਇਕ ਕਹਿੰਦੇ ਹੁੰਦੇ ਸੀਗੇ। ਉਹ ਬੱਚਾ ਵੀ ਪਸੰਦ ਨਹੀਂ ਕਰਦਾ ਸੀ ਕਿ ਮੈਨੂੰ ਕੋਈ ਨਲਾਇਕ ਕਵੇ। ਕੋਸ਼ਿਸ਼ ਵੀ ਬਹੁਤ ਕਰਦਾ ਸੀ ਆਪਣੇ ਮਾਂ-ਬਾਪ ਦੇ ਕਹੇ ਦੇ ਮੁਤਾਬਕ ਚੱਲੇ ਜਾਂ ਕੋਈ ਐਜੂਕੇਸ਼ਨ ਲਵੇ ਜਾਂ ਕੋਈ ਪੜ੍ਹਾਈ ਦੇ ਵਿੱਚ ਉਹ ਥੋੜਾ ਜਿਹਾ ਹੋਰ ਸਿਆਣਾ ਹੋਵੇ। ਬਹੁਤ ਕੋਸ਼ਿਸ਼ ਕਰਦਾ ਸੀ, ਪਰ ਗੱਲ ਨਹੀਂ ਬਣਦੀ ਸੀ। ਤੇ ਮਾਂ-ਬਾਪ ਨੂੰ ਕਿਸੇ ਨੇ ਸਲਾਹ ਦਿੱਤੀ ਕਿ ਨਾਲ ਦੇ ਪਿੰਡ ਦੇ ਵਿੱਚ ਬਹੁਤ ਵਧੀਆ ਇੱਕ ਟੀਚਰ ਆ, ਅਧਿਆਪਕ ਆ, ਉਹਦੇ ਕੋਲ ਆਪਣੇ ਬੱਚੇ ਨੂੰ ਭੇਜ, ਤੇਰਾ ਬੱਚਾ ਥੋੜਾ ਜਿਹਾ ਸਿਆਣਾ ਹੋਊਗਾ, ਅਕਲਮੰਦ ਹੋਊਗਾ, ਸ਼ਾਰਪ ਹੋਊਗਾ। ਲਓ ਜੀ, ਨਲਾਇਕ ਨੂੰ ਉਸ ਟੀਚਰ ਦੇ ਕੋਲ ਨਾਲ ਦੇ ਪਿੰਡ ਭੇਜ ਦਿੱਤਾ ਗਿਆ। ਰੋਜ਼ ਆਉਂਦਾ, ਰੋਜ਼ ਆਉਂਦਾ, ਮਹੀਨਾ ਹੋ ਗਿਆ, ਦੋ ਮਹੀਨੇ ਹੋ ਗਏ, ਛੇ ਮਹੀਨੇ ਹੋ ਗਏ, ਨਲਾਇਕ ਨੂੰ ਕੁਝ ਵੀ ਸਮਝ ਨਹੀਂ ਲੱਗਦੀ ਸੀ। ਟੀਚਰ ਵੀ ਬਹੁਤ ਜ਼ੋਰ ਪਾਉਂਦਾ ਸੀ, ਵੱਖਰੇ ਵੱਖਰੇ ਤਰੀਕਿਆਂ ਦੇ ਨਾਲ ਵੱਖਰੀਆਂ ਵੱਖਰੀਆਂ ਐਗਜ਼ਾਮਪਲਸ ਦੇ ਕੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਸੀ, ਪਰ ਨਲਾਇਕ ਦੇ ਖਾਨੇ ਦੇ ਵਿੱਚ ਗੱਲ ਬਹਿੰਦੀ ਨਹੀਂ ਸੀ। ਸਾਲ ਬੀਤ ਗਿਆ, ਨਾਲ ਦੇ ਬੱਚੇ ਅਗਾਂਹ ਦੀਆਂ ਕਲਾਸਾਂ ਦੇ ਵਿੱਚ ਚਲੇ ਗਏ, ਉਹ ਉੱਥੇ ਦਾ ਉੱਥੇ ਬੈਠਾ ਰਿਹਾ। ਦੂਸਰੇ ਸਾਲ ਫਿਰ ਨਲਾਇਕ ਫੇਲ ਹੋ ਗਿਆ। ਜਿਹੜੇ ਪਿੱਛੋਂ ਕਲਾਸ ਦੇ ਵਿੱਚ ਆਏ ਸੀ, ਉਹਦੇ ਨਾਲ ਰਲੇ ਸੀ ਤੇ ਉਹ ਫਿਰ ਅਗਾਂਹ ਦੀ ਕਲਾਸ ਵਿੱਚ ਚਲੇ ਗਏ, ਉਹ ਫਿਰ ਫੇਲ ਹੋ ਗਿਆ, ਉੱਥੇ ਦਾ ਉੱਥੇ ਰਹਿ ਗਿਆ। ਟੀਚਰ ਬਹੁਤ ਪਰੇਸ਼ਾਨ, ਘਰ ਦੇ ਬੜੇ ਪਰੇਸ਼ਾਨ। ਟੀਚਰ ਨੇ ਹਾਰ ਕੇ ਪੇਰੈਂਟਸ ਦੇ ਨਾਲ ਸਲਾਹ ਮਸ਼ਵਰਾ ਕੀਤਾ ਕਿ ਮੈਂ ਇਹਨੂੰ ਹੋਰ ਨਹੀਂ ਪੜ੍ਹਾ ਸਕਦਾ, ਮੇਰੀ ਸਮਝ ਤੋਂ ਬਾਹਰ ਆ ਇਹ ਬੱਚਾ, ਪਲੀਜ਼ ਤੁਸੀਂ ਮੇਰੀ ਗੱਲ ਨੂੰ ਅੰਡਰਸਟੈਂਡ ਕਰੋ ਤੇ ਇਹਨੂੰ ਹਟਾ ਲਓ। ਸੋ ਇੱਕ ਦਿਨ ਬੱਚੇ ਨੂੰ ਟੀਚਰ ਨੇ, ਅਧਿਆਪਕ ਨੇ ਘਰ ਨੂੰ ਭੇਜ ਦਿੱਤਾ। ਬੱਚਾ ਘਰ ਨੂੰ ਆ ਰਿਹਾ, ਰਸਤੇ ਦੇ ਵਿੱਚ ਕੁਝ ਔਰਤਾਂ ਖੂਹ ਦੇ ਵਿੱਚੋਂ ਪਾਣੀ ਭਰਦੀਆਂ ਸੀ। ਜਿਨ੍ਹਾਂ ਨੂੰ ਪਤਾ ਕਿ ਪਾਣੀ ਕਿੱਦਾਂ ਖੂਹ ਦੇ ਵਿੱਚੋਂ ਭਰਿਆ ਜਾਂਦਾ, ਬਖੂਬੀ ਮੇਰੀ ਗੱਲ ਨੂੰ ਸਮਝ ਸਕਦੇ ਨੇ। ਜਦੋਂ ਘਿਰਨੀ ਵੀ ਨਹੀਂ ਹੁੰਦੀ ਸੀ, ਘਿਰਨੀ ਹੁੰਦੀ ਹੈ ਜਿਹਦੇ ਤੇ ਰੱਸੀ ਚੱਲਦੀ ਆ, ਉਹਨੂੰ ਘਿਰਨੀ ਕਹਿੰਦੇ ਨੇ। ਤੇ ਪੁਰਾਣੇ ਤੋਂ ਪੁਰਾਣੇ ਜ਼ਮਾਨੇ ਦੇ ਵਿੱਚ ਘਿਰਨੀ ਵੀ ਨਹੀਂ ਹੁੰਦੀ ਸੀ, ਸਿਰਫ ਮੌਣ ਤੇ ਹੀ, ਖੂਹ ਦੀ ਮੌਣ ਤੇ ਹੀ ਪਾਣੀ ਖਿੱਚਿਆ ਜਾਂਦਾ ਸੀ। ਉਹ ਮੌਣ ਪੱਥਰ ਦੀ ਵੀ ਹੁੰਦੀ ਸੀ, ਇੱਟਾਂ ਤਾਂ ਬਾਅਦ ਵਿੱਚ ਆਈਆਂ, ਪਹਿਲਾਂ ਪੱਥਰ ਵਗੈਰਾ ਹੀ ਹੁੰਦੇ ਸੀ। ਪੱਥਰ ਦੇ ਉੱਤੇ ਹੀ ਰੱਸਾ ਸੁੱਟ ਕੇ ਖੂਹ ਦੇ ਵਿੱਚ ਲਮਕਾਤਾ ਜਾਂਦਾ ਸੀ ਕਿਸੇ ਬਾਲਟੀ ਜਾਂ ਟੋਕਰੇ ਦੇ ਨਾਲ ਤੇ ਪਾਣੀ ਬਾਹਰ ਕੱਢ ਲਿਆ ਜਾਂਦਾ ਸੀ। ਜਦ ਉਸ ਨਲਾਇਕ ਨੇ ਦੇਖਿਆ ਕੁਝ ਔਰਤਾਂ ਪਾਣੀ ਭਰ ਰਹੀਆਂ ਖੂਹ ਤੇ, ਤੇ ਨਲਾਇਕ ਉਹਨਾਂ ਦੇ ਕੋਲ ਗਿਆ, ਪਾਣੀ ਮੰਗਿਆ, ਉਹਨਾਂ ਨੇ ਪਾਣੀ ਪਿਲਾਇਆ। ਤੇ ਨਲਾਇਕ ਨੇ ਕੀ ਦੇਖਿਆ ਜਿਹੜੀ ਰੱਸੀ ਪੱਥਰ ਦੇ ਉੱਤੇ ਚੱਲ ਰਹੀ ਸੀ, ਉਹ ਜਿਹੜਾ ਪੱਥਰ ਆ ਉਹਦੇ ਤੇ ਰੱਸੀ ਇਦਾਂ ਖੂਹ ਦੇ ਵਿੱਚ ਜਿਹੜੀ ਡਿੱਗਦੀ ਆ, ਉਹ ਚੱਲ ਰਹੀ ਸੀ ਬਾਰ-ਬਾਰ ਬਾਰ-ਬਾਰ ਬਾਰ-ਬਾਰ, ਤੇ ਉਹ ਪੱਥਰ ਤੇ ਨਿਸ਼ਾਨ ਪਿਆ ਸੀ। ਨਾਲਾਇਕ ਨੇ ਪੁੱਛਿਆ ਕਿਸੇ ਔਰਤ ਨੂੰ ਕਿ ਇਹ ਨਿਸ਼ਾਨ ਕਿਸ ਤਰ੍ਹਾਂ ਪੈ ਗਿਆ? ਤਾਂ ਸਿਆਣੀ ਔਰਤ ਸੀ, ਉਹਨੇ ਦੱਸਿਆ ਕਿ ਜਦੋਂ ਪੁੱਤਰ ਰੱਸਾ ਬਾਰ-ਬਾਰ ਬਾਰ-ਬਾਰ ਪੱਥਰ ਤੇ ਚੱਲੇ ਤੇ ਨਿਸ਼ਾਨ ਪੈ ਜਾਂਦਾ। ਉਹ ਕਹਿੰਦਾ ਅੱਛਾ। ਉਹ ਘਰ ਨੂੰ ਜਾ ਰਿਹਾ, ਬੜਾ ਸੋਚ ਵਿਚਾਰ ਰਿਹਾ ਉਸ ਪੱਥਰ ਤੇ ਚੱਲ ਰਹੇ ਰੱਸੇ ਨੂੰ। ਉਸਨੇ ਸੋਚਿਆ ਕਿ ਅਗਰ ਪੱਥਰ ਤੇ ਬਾਰ-ਬਾਰ ਬਾਰ-ਬਾਰ ਰੱਸਾ ਚੱਲਣ ਦੇ ਨਾਲ ਨਿਸ਼ਾਨ ਪੈ ਸਕਦਾ, ਅਭਿਆਸ ਕਰਨ ਦੇ ਨਾਲ ਮੈਂ ਕਿਉਂ ਨਹੀਂ ਸ਼ਾਰਪ ਹੋ ਸਕਦਾ? ਉਹਨੇ ਉਸ ਦਿਨ ਤੋਂ ਪ੍ਰਣ ਕੀਤਾ, ਆਪਣੇ ਆਪ ਦੇ ਨਾਲ ਵਾਅਦਾ ਕੀਤਾ ਕਿ ਮੈਂ ਅੱਜ ਤੋਂ ਬਾਅਦ ਅਭਿਆਸ ਕਰੂੰਗਾ, ਮਿਹਨਤ ਕਰੂੰਗਾ। ਉਹਨੇ ਅਭਿਆਸ ਕਰਨਾ ਸ਼ੁਰੂ ਕੀਤਾ, ਪੜ੍ਹਨਾ ਸ਼ੁਰੂ ਕੀਤਾ। ਹੌਲੀ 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 ਉਹ ਨਾਲਾਇਕ ਤੋਂ ਸਿਆਣਾ ਬਣ ਗਿਆ। ਬਹੁਤ ਪੜ੍ਹ ਲਿਖ ਗਿਆ, ਬਹੁਤ ਨਾਮ ਕਮਾਇਆ, ਬੜੀਆਂ ਡਿਗਰੀਆਂ ਹਾਸਲ ਕੀਤੀਆਂ। ਇੱਥੇ ਦੋਸਤੋ ਸਾਨੂੰ ਇੱਕ ਮੋਰਲ ਸਮਝਣਾ ਪੈਣਾ। ਅਗਰ ਅਸੀਂ ਐਕਸਰਸਾਈਜ਼ ਕਰਦੇ ਹਾਂ ਕਿਤੇ ਸਰੀਰ ਦੇ ਲਈ, ਬਾਰ-ਬਾਰ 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 ਕਰੀਏ ਜਾਂ ਮੈਂ ਕਰਾਂ ਤਾਂ ਮੈਂ ਕਾਮਯਾਬ ਹੋਊਂਗਾ। ਅਗਰ ਪੜ੍ਹਾਈ ਦੇ ਵਿੱਚ ਜਾਂ ਕੰਮ ਦੇ ਵਿੱਚ ਅਸੀਂ ਬਾਰ-ਬਾਰ ਫੇਲ ਹੋਈ ਜਾਂਦੇ ਹਾਂ, ਘਬਰਾਉਣ ਦੀ ਲੋੜ ਨਹੀਂ, ਬਾਰ-ਬਾਰ ਕੋਸ਼ਿਸ਼ ਕਰੀਏ, ਅਭਿਆਸ ਕਰੀਏ, ਇੱਕ ਦਿਨ ਜ਼ਰੂਰ ਕਾਮਯਾਬ ਹੋਵਾਂਗੇ। ਮਹਾਰਾਜ ਲਿਖਦੇ ਨੇ, ਆ ਥੱਲੇ ਪੜ੍ਹ ਲਓ। ਮਹਾਰਾਜ ਕਹਿ ਰਹੇ ਨੇ, ਉਹ ਕਹਿੰਦੇ ਕਰਤ ਕਰਤ ਅਭਿਆਸ ਕੇ ਜੜਮਤ ਹੋਤ ਸੁਜਾਨ। ਜੜਮਤ ਕਹਿੰਦੇ ਆ ਨਾਦਾਨ ਨੂੰ, ਬੇਸਮਝ ਨੂੰ, ਨਾਲਾਇਕ ਨੂੰ ਵੀ ਕਹਿ ਸਕਦੇ ਆ ਆਪਾਂ। ਸੁਜਾਨ ਕਹਿੰਦੇ ਸੱਜਣ ਨੂੰ, ਸਿਆਣੇ ਨੂੰ। ਉਹ ਕਹਿੰਦੇ ਬਾਰ-ਬਾਰ ਅਭਿਆਸ ਕਰਨ ਦੇ ਨਾਲ ਨਾਦਾਨ, ਨਾਲਾਇਕ ਸੱਜਣ ਬਣ ਜਾਂਦਾ, ਸਿਆਣਾ ਬਣ ਜਾਂਦਾ, ਪੜ੍ਹਿਆ ਲਿਖਿਆ ਬਣ ਜਾਂਦਾ। ਦੂਸਰੀ ਲਾਈਨ 'ਚ ਕੀ ਲਿਖਦੇ ਨੇ ਮਹਾਰਾਜ? ਰਸਰੀ ਆਵਤ ਜਾਤ ਤੇ ਸਿਲ ਪਰ ਪਰਤ ਨਿਸ਼ਾਨ। ਸਿਲ ਕਹਿੰਦੇ ਪੱਥਰ ਨੂੰ। ਕਹਿੰਦੇ ਜਦੋਂ ਰੱਸੀ ਚੱਲੀ ਜਾਣੀ, ਚੱਲੀ ਜਾਣੀ, ਚੱਲੀ ਜਾਣੀ ਪੱਥਰ ਤੇ, ਉਹਦੇ ਤੇ ਵੀ ਨਿਸ਼ਾਨ ਪਾ ਦਿੰਦੀ ਆ। ਇਸ ਕਰਕੇ ਜ਼ਿੰਦਗੀ ਦੇ ਵਿੱਚ ਆਪਾਂ, ਮੈਂ ਜਾਂ ਤੁਸੀਂ ਕਦੀ ਵੀ ਘਬਰਾਉਣ ਦੀ ਕੋਸ਼ਿਸ਼ ਨਾ ਕਰੀਏ। ਅਗਰ ਕੁਝ ਦ੍ਰਿੜ ਇਰਾਦਾ ਬਣਾਇਆ, ਕੋਈ ਬਿਜ਼ਨਸ ਖੋਲ੍ਹਣਾ, ਕੋਈ ਕੰਮ ਕਾਰ ਖੋਲ੍ਹਣਾ, ਮੈਂ ਆਹ ਕਾਮਯਾਬੀ ਪ੍ਰਾਪਤ ਕਰਨੀ ਆ, ਤੇ ਇਸ ਸ਼ਲੋਕ ਨੂੰ ਪੱਲੇ ਬੰਨ੍ਹ ਲਈਏ, ਪੱਲੇ ਬੰਨ੍ਹ ਲਈਏ। ਕਰਤ ਕਰਤ ਅਭਿਆਸ ਕੇ ਜੜਮਤ ਹੋਤ ਸੁਜਾਨ, ਰਸਰੀ ਆਵਤ ਜਾਤ ਤੇ ਸਿਲ ਪਿਲ ਪਰਤ ਨਿਸ਼ਾਨ। ਇਹ ਸ਼ਲੋਕ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜਗ੍ਹਾ ਦਈਏ, ਜ਼ਿੰਦਗੀ ਸੌਖੀ ਬਣੇਗੀ, ਕਾਮਯਾਬੀਆਂ ਹੀ ਕਾਮਯਾਬੀਆਂ ਪ੍ਰਾਪਤ ਹੋਣਗੀਆਂ। ਰੱਬ ਰਾਖਾ।